ਇਹ ਬੱਕੇ ਬੰਦ ਕਰੀ, ਬੱਕੇ ਬੰਦ ਕਰੋ ਜੀ ਨਾ।
ਹਾਂਜੀ, ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। Vadiya Farm YouTube channel ਤੁਹਾਡਾ ਸਵਾਗਤ ਹੈ ਜੀ। ਕਿਸਾਨ ਵੀਰੋ, ਅੱਜ ਦੀ ਜਿਹੜੀ ਆਪਾਂ ਵੀਡੀਓ ਬਣਾ ਰਹੇ ਹਾਂ, ਪਿੰਡ ਪੰਘਾਲੀ, ਤਹਿਸੀਲ ਮਜੀਠਾ ਤੇ ਜ਼ਿਲ੍ਹਾ ਅੰਮ੍ਰਿਤਸਰ, ਭਾਲੇ ਸਿੰਘ ਉਹਨਾਂ ਕੋਲ ਆਪਾਂ ਆਏ ਹਾਂ। ਤੇ ਅੱਜ ਦੀ ਵੀਡੀਓ ਦੇ ਵਿੱਚ ਤੁਹਾਨੂੰ ਹਰ ਵਾਰ ਦੀ ਤਰ੍ਹਾਂ ਕਾਫੀ ਗਿਣਤੀ 'ਚ ਪਸ਼ੂ ਤੁਹਾਨੂੰ ਦਿਖਾਉਣੇ ਆ, ਜਿਨ੍ਹਾਂ ਦੇ ਵਿੱਚ ਕੋਈ ਤਾਜ਼ੀਆਂ ਸੂਈਆਂ ਵਾ, ਕੋਈ ਗੱਭਣਾਂ ਆ, ਕੋਈ ਤੋਕੜ ਗੱਭਣ ਆ, ਕੋਈ ਬੱਚੇ ਤੋਂ ਬਿਨਾਂ ਆ। ਹਰ ਤਰ੍ਹਾਂ ਦਾ ਵੈਰਾਈਟੀ ਤੁਹਾਨੂੰ ਦਿਖਾਵਾਂਗੇ, ਵੱਡੇ ਛੋਟੇ ਭਾਅ ਤੁਹਾਨੂੰ ਦਿਖਾਉਣੇ ਆ। ਗੱਲਬਾਤ ਹੁਣ ਆਪਾਂ ਵੀਰ ਜੀ ਹੁਣਾਂ ਨਾਲ ਕਰਦੇ ਆ ਤੇ ਪੁੱਛਦੇ ਸਾਰੀ ਡਿਟੇਲ। ਆ ਸਾਰੀ ਦੀ ਸਾਰੀ ਲਾਈਨ ਜਿਹੜੀ ਵਿਕਾਊ ਆ, ਐਂਡ ਤੱਕ ਪਸ਼ੂ ਜਿਹੜੇ ਸਾਰੇ ਵਿਕਾਊ ਆ। ਵੀਡੀਓ ਕੋਈ ਪੂਰੀ ਜ਼ਰੂਰ ਵੇਖਿਓ, ਵਿੱਚ ਕੋਈ ਮੀਣੀ ਆ, ਕੋਈ ਖੁੱਲੇ ਸਿੰਗਾਂ ਵਾਲੀ ਆ, ਕੋਈ ਕੁੰਡੇ ਸਿੰਗਾਂ ਵਾਲੀ ਆ। ਹਾਂਜੀ ਵੀਰ ਜੀ, ਸਤਿ ਸ਼੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ ਜੀ ਮਹਾਰਾਜ ਜੀ।
ਹੋਰ ਸੁਣਾਓ, ਠੀਕ ਠਾਕ ਜੀ?
ਠੀਕ ਠਾਕ ਜੀ, ਬਹੁਤ ਵਧੀਆ ਮੇਰਾ।
ਚਲੋ ਵਧੀਆ, ਮਿਹਰਾਂ ਹੀ ਚਾਹੀਦੀਆਂ ਜੀ।
ਹੋਰ ਤੁਸੀਂ ਸੁਣਾਓ?
ਚੰਗੀ ਰੌਣਕ ਲਾਈ ਜੀ ਅੱਜ ਫੇਰ।
ਰੌਣਕ ਇਦਾਂ ਹੀ ਉਹ ਮਾਲਕੀ ਵਾਹਿਗੁਰੂ ਲਾਉਣ ਵਾਲਾ ਉਹਦੇ ਸਾਹਮਣੇ ਆ।
ਠੀਕ ਠੀਕ ਆ।
ਹੋਰ ਮੇਰੇ ਵੱਲੋਂ ਸਾਰੇ ਵੀਰ ਭੈਣ ਭਰਾਵਾਂ ਨੂੰ ਪਿਆਰ ਭਰੀ ਸਤਿ ਸ੍ਰੀ ਅਕਾਲ ਵੀਡੀਓ ਵੇਖਣ ਵਾਲਿਆਂ ਨੂੰ।
ਠੀਕ ਹੈ, ਵਿਕੀ ਜਾਂਦਾ ਮਾਲ ਨਾਲੋਂ ਨਾਲ ਫਿਰ?
ਮਾਲ ਵਿਕੀ ਜਾਂਦਾ, ਮਾਲ ਜਿਹੜਾ ਲਿਆਈਦਾ ਵਾ ਲੱਭਦਾ ਹੀ ਘੱਟ ਹੈ ਥੋੜਾ ਜਿਹਾ, ਤੇ ਜੇ ਕੋਈ ਲੱਭ ਪੈਂਦਾ ਤਾਂ ਉਹ ਵਿਕ ਜਾਂਦਾ ਆਣ ਕੇ।
ਅੱਛਾ ਅੱਛਾ, ਠੀਕ ਠੀਕ ਹੈ। ਤੇ ਚਲੋ ਨਾਮ ਦੱਸ ਦਿਓ ਇੱਕ ਵਾਰੀ।
ਇੰਨਾ ਕੋਈ ਨਾ ਵੱਧ ਪੈਦਾ। ਨਾ ਆਪਣਾ ਭਾਲਾ, ਪਿੰਡ ਪੰਘਾਲੀ, ਜ਼ਿਲ੍ਹਾ ਅੰਮ੍ਰਿਤਸਰ, ਤਹਿਸੀਲ ਮਜੀਠਾ, ਜੈਂਤੀਪੁਰ ਅੱਡਾ ਬਿਲਕੁਲ 4 ਕਿਲੋਮੀਟਰ ਹੈ ਸਾਨੂੰ।
ਹਾਂਜੀ, ਠੀਕ ਹੈ ਜੀ।
ਹਾਂਜੀ
ਠੀਕ ਹੈ, ਤੇ ਸ਼ੁਰੂਆਤ ਫਿਰ ਜਿਹੜੀ ਆ ਪਹਿਲੇ ਨੰਬਰ ਵਾਲੀ ਮੱਝ ਤੋਂ ਹੀ ਕਰ ਲਈ।
ਹਾਂਜੀ, ਇਹ ਕੱਲ ਰਾਤ ਦੀ ਸੂਈ ਆ, ਪਰਸੋਂ ਦੀ।
ਇਹ ਕੱਲ੍ਹ ਦੀ ਸੂਈ ਆ ਜਿਹੜੀ,
ਹਾਂਜੀ, ਤਾਜ਼ਾ ਬੱਚਾ ਕੱਟੀ ਮਗਰੇ ਦੇ,
ਮਗਰ ਇਹਦੇ ਕੱਟੀ ਆ।
ਇੱਧਰ ਆ, ਕੱਟੀ ਦਾ ਬੜਾ ਕਰਦੀ
ਆਹ ਕੱਟੀ ਜੀ ਇਹਦੀ,
ਇਹਦੀ ਆ ਕੱਟੀ ਆ ਆ
ਪਰਲੀ ਜੇ ਪਰਲੀ
ਆਹ ਵਾਲੀ ਆਹ ਕੱਟੀ ਜੀ, ਤਾਜ਼ਾ ਹੀ ਬੱਚਾ ਜਿਹੜਾ ਬਿਲਕੁਲ ਕੋਈ।
ਕਾਲੀ ਹੋਈ ਆ। ਨਾੜੂ ਨਾਲ ਦੇਖੋ ਉਦਾਂ ਗਿੱਲਾ,
ਆਹ ਦੇਖ ਸਕਦੇ, ਨਾਲੋਂ ਬਿਲਕੁਲ ਨਾਲ ਉਤਰਾ ਹੀ ਆ ਹਲੇ।
ਬੱਚੇ ਦਾ ਬੜਾ ਕਰਦੀ।
ਲੈ ਜਾਓ ਵੀਰ ਜੀ। ਹਾਂ, ਦੇਖ ਸਕਦੇ ਥੱਲੇ ਹਵਾਨਾ ਚੰਗਾ ਤਿਆਰ ਕੀਤਾ। ਇੱਧਰ ਨੂੰ ਇੱਕ ਵਾਰੀ ਸਿੱਧੀ ਤੋਰ ਦੋ ਵੀਰ ਜੀ।
ਬੜੀ ਚੋਣ ਚਾਣ ਸਾਫ ਆ। ਸਿੱਧੋ ਦੇ ਵੱਲੋਂ ਤੁਸੀਂ ਤੁਰ ਜਾਂਦੇ
ਇੱਧਰ ਆ, ਬੱਚੇ ਦਾ ਬੜਾ ਕਰਦੀ।
ਚੱਲ
ਆਹ ਦੇਖ ਸਕਦੇ ਹਵਾਨਾ ਥੱਲੇ ਚੰਗਾ ਤਿਆਰ ਕੀਤਾ ਇਹਨੇ। ਲੈ ਆ।
ਬੱਚੇ ਕਰਕੇ ਨਾ ਕਰਦੀ ਜ਼ਿਆਦਾ।
ਬੱਚਾ ਤਾਂ ਉੱਧਰ ਹੀ, ਉਹਦੇ ਕਰਕੇ ਥੋੜਾ ਜਿਹਾ ਉੱਧਰ ਨੂੰ ਘੱਟ ਤੋਂ।
ਹਾਂਜੀ, ਚਵਾ ਪਸਮਾ ਇੱਕ ਨੰਬਰ ਦਾ।
ਠੀਕ ਆ।
ਹਾਂਜੀ, ਚਵਾ ਪਸਮਾ ਦੀ ਬੜੀ ਖਰੀ ਸਾਫ ਆ। ਬੰਦ ਥਾਣਾ ਥਾਣਾ ਦੀ ਮਨਾ ਇੰਨੀ ਚੋਣ ਪੋਲੀ ਆ, ਪਰ ਭਾਵੇਂ ਥੋੜਾ ਜਿਹਾ ਬੱਚਾ ਉਹ ਚੋਲੇ।
ਬਾਕੀ ਥਣਾਂ ਦਾ ਸਾਈਜ਼ ਗੈਪ ਵੀ ਜਿਹੜਾ। ਠੀਕ ਆ।
ਹਾਂਜੀ,
ਤੇ ਕਿੰਨਾ ਕੁ ਉਤਰਾ ਦੁੱਧ ਚਵਾਈ ਜਾਊਗੀ?
ਦੁੱਧ ਵੀਰ ਜੀ ਚੀਨੋਂ ਕਾ ਨਹੀਂ ਲਾਗੋ ਮਨ ਲਈ ਆ, ਉਹ ਆਂਦੇ ਵੀ ਦੁੱਧ ਅਸੀਂ 12-13 ਕਿਲੋ ਚੋਂਦੇ ਰਹੇ ਆ।
ਹਾਂਜੀ। ਅੱਛਾ
ਤੇ ਚਲੋ ਹੁਣ ਵੀ ਤਕਰੀਬਨ ਸਵੇਰੇ ਵੀ 4 ਕਿਲੋ ਬੜਾ ਸਾਫ ਕਰਤੀ ਆ, ਰਾਤੀ ਵੀ 3-4 ਕਿਲੋ ਚੋਤਾ ਸੀ, ਇੰਨਾ ਕੁ 7-8 ਕਿਲੋ ਬੜਾ, ਬਾਕੀ ਦੁੱਧ 10 ਤੋਂ ਬਾਹਰ ਹੀ ਜਾਊਗੀ।
ਅੱਛਾ ਅੱਛਾ। ਤੇ ਮੁੱਲ ਇਹਦਾ
ਮੁੱਲ ਇਹਦਾ ਮੰਗਣ ਨੂੰ ਜੋ ਮੁੱਲ ਮਰਜ਼ੀ ਕਰੀਏ 75,000 ਦੇ ਦਾਂਗੇ।
75,000 ਦੀ ਦੇ ਦੋਗੇ?
ਹਾਂ ਨਾ ਹੀ 72,000 ਦੇ ਦਾਂਗੇ, 72,000 ਦੇ ਦਾਂਗੇ।
ਅੱਛਾ, 72 ਦੀ। ਠੀਕ ਆ। ਤੇ ਹੁਣ ਜਿਹੜੀ ਆ ਦੂਸਰੇ ਨੰਬਰ ਤੇ ਦਿਖਾਉਣ ਲੱਗੇ ਆ।
ਇਹ ਝੋਟੀ ਪਹਿਲਾਂ ਸੂਈ, ਦੁੱਧ ਫਿਰ ਥੋੜਾ ਇਹਦੇ ਕੋਲ ਅਜੇ।
ਅੱਛਾ,
ਇਹਦੀ ਵੀ ਕੱਟੀ ਨਾ ਨਹੀਂ ਇਹਦੀ
ਹਾਂਜੀ, ਕੱਟੀ।
ਤੇ ਕਿੰਨੇ ਦਿਨ ਹੋਏ ਸੂਈ ਨੂੰ?
ਆਹ ਤਾਂ ਵਿਖਾ ਦੇ
ਠੀਕ, ਕੋਈ ਨਹੀਂ, ਰਹਿਣ ਤੋਂ ਬੈਠੀ।
ਇਹ ਨਹੀਂ, ਇਹ ਨਹੀਂ, ਆ ਜੇ ਇੱਧਰ ਆ ਜੇ।
ਆਹ ਕੱਟੀ ਇਹਦੀ
ਇਹ ਆ ਫਿਰ ਆ ਹਰੇ।
ਨਹੀਂ, ਆਹ ਕੱਟੀ ਆ। ਆਹੋ ਕੱਟੀ ਆ ਵਾ, ਆ ਵਾ।
ਆ ਵੀ ਆ। ਹਾਂ।
ਆਹ ਕੱਟੀ ਇਹਦੀ ਹਲੇ।
ਹਾਂ, ਬੱਚੇ ਸਾਰੇ ਇੱਕੋ ਜਿਹੇ ਆ ਤੇ ਫਿਰ ਭੁਲੇਖਾ ਲੱਗ ਜਾਂਦਾ।
ਹਾਂਜੀ, ਉਹਦਾ ਰੱਸੇ ਵੀ ਆਹ ਕੱਟੀ ਹੈ ਜੀ।
ਆਹ ਕੱਟੀ ਆ ਜਿਹੜੀ।
ਇਹਦੇ ਕੋਲ 6 ਕਿਲੋ ਦੁੱਧ ਆ ਜੀ।
6 ਲੀਟਰ ਇਹਦੇ ਕੋਲ ਹੈਗਾ ਮੌਕੇ ਤੇ।
6 ਕਿਲੋ ਦੁੱਧ ਆ।
ਕਿੰਨੇ ਦਿਨ ਹੋਏ ਸੂਈ ਨੂੰ?
ਸੂਈ ਨਾ 7-8 ਦਿਨ ਹੋਈ ਗਈ ਜੀ।
ਹਫਤਾ ਹੋ ਗਿਆ ਸੂਈ ਨੂੰ। ਲੈ ਜਾਓ ਵੀਰ ਜੀ।
ਪਹਿਲਾਂ ਨਹੀਂ ਆ, ਪਹਿਲਾਂ 20-20 ਦਿਨ ਲਾਈ ਦੇ ਦੁੱਧ ਆਉਣ ਲੱਗਿਆ।
ਹਾਂਜੀ ਹਾਂਜੀ।
ਚਲੋ 8 ਕਿਲੋ ਦੇ ਜੂਗੀ।
8 ਕਿਲੋ ਦੁੱਧ ਜਿਹੜਾ ਕਹਿੰਦੇ ਕਿ ਇਹ ਦਈ ਜਾਊਗੀ।
ਹਾਂਜੀ, ਹੁਣ 6 ਕਿਲੋ ਹੈਗਾ ਵਾ।
ਤੋਰ ਦੋ ਉਧਰ ਨੂੰ, ਸਿੱਧੀ ਤੋਰ ਦੋ ਇੱਕ ਵਾਰੀ।
ਗਾਹ ਨਹੀਂ ਪਹਿਲੇ ਸੂਏ ਜੀ।
ਪਹਿਲਾ ਸੂਆ ਤੇ 6 ਕਿਲੋ ਕਹਿੰਦੇ ਮੌਕੇ ਤੇ ਹੈਗਾ ਤੇ 8 ਕਿਲੋ ਦੇ ਕਰੀਬ ਜਿਹੜਾ ਚਵਾ ਦਊਗੀ।
ਹਾਂਜੀ ਹਾਂਜੀ ਹਾਂਜੀ।
ਆਜੋ ਲੈ ਆਓ ਵੀਰ ਜੀ।
ਕੋਈ ਨਹੀਂ, ਮੁੱਲ ਵੀ ਦਾ ਜਿੰਨਾ ਕੁ ਦੁੱਧ ਓਨਾ ਕੁ ਮੁੱਲ ਜਾਇਜ਼ ਹੀ, ਛੋਟਾ ਹੀ ਆ ਤੇ ਬਹੁਤਾ ਵੱਡਾ ਨਹੀਂਗਾ।
ਠੀਕ ਆ। ਠੀਕ ਆ।
ਕੋਈ ਦਾ 65 ਨਹੀਂ, 70 ਨਹੀਂ।
ਹਾਂ।
ਖੋਲੇ।
ਕਿੰਨਾ ਵੀਰ ਜੀ ਇਹਦਾ ਮੁੱਲ ਫਿਰ?
ਮੁੱਲ ਵੀਰ ਜੀ ਦਾ ਛੋਟਾ ਹੀ ਕਰਨਾ, ਕੋਈ 65 ਨਹੀਂ, ਕੋਈ 70 ਨਹੀਂ, 60 ਵੀ ਨਹੀਂ, 57,000 ਦੇ ਦਾਂਗੇ।
ਅੱਛਾ। ਅੱਛਾ। 57,000 ਦੀ।
ਪਹਿਲਾਂ ਝੋਟੀ ਹੈ, 6 ਕਿਲੋ ਦੁੱਧ ਆ, 8 ਕਿਲੋ ਕਰੀ ਜੂਗੀ।
ਪਹਿਲਾਂ ਝੋਟੀ। ਠੀਕ ਆ। ਚਲੋ ਪਹਿਲੇ ਸੂਏ ਇਹੋ ਜਿਹੇ ਮੁੱਲ ਚ 8 ਕਿਲੋ ਚਵਾਈ ਜਾਏ ਤੇ ਬੜਾ ਹੁੰਦਾ ਵਾ।
57,000 ਦੀ ਹਾਂ। ਹਾਂ, 8 ਕਿਲੋ ਦੇ 6 ਕਿਲੋ ਵੀ ਹੈਗਾ, ਬਾਕੀ ਸੀਲ ਆ, ਤਾਜੀ ਸੂਈ ਆ।
ਠੀਕ ਆ। ਤੇ ਹੁਣ
ਆ ਵੀ ਨਹੀਂ ਸੂਈ ਆ, ਇਹ ਵੀ ਬੜੀ ਜਵਾਬ ਮਾਰੀ ਚੰਗੀ ਆ। ਇਹਦਾ ਬੱਚਾ ਆ ਵਾ।
ਤੋਰ ਦੇ ਨੂੰ। ਇਹਨੂੰ ਕਿੰਨੇ ਦਿਨ ਹੋ ਗਏ ਸੂਈ ਨੂੰ?
ਆਹ ਜੇ ਬੱਚਾ ਵੇਖੋ, 20 ਦਿਨਾਂ ਕੋਲ ਲਾ ਲੇ, 25 ਦਾ ਲਾ ਲੇ, ਕੋਈ ਮਹੀਨੇ ਦਾ ਲਾ ਲੇ।
ਠੀਕ ਹੈ।
ਤੇ ਆਹ ਬੱਚਾ ਜੀ,
ਕਿਹੜਾ ਬੱਚਾ?
ਇਹਦੇ ਕੋਲ 8 ਕਿਲੋ ਦੁੱਧ ਹੈਗਾ ਵਾ।
ਆਹ ਕੱਟਾ ਜੇ ਇਹਦਾ ਜਿਹੜਾ।
ਪਤਾ ਯਾ।
ਆਹ ਕੱਟਾ ਇਹਦਾ ਆਹ ਜਿਹੜਾ, ਇਹਦੇ ਕੋਲ ਦੁੱਧ 8 ਕਿਲੋ ਦੇ ਲਾਗੇ ਬੰਨੇ ਆ।
ਠੀਕ ਆ। ਠੀਕ ਆ।
ਵਾਪਸ ਮਾਂ ਦੀ ਬੜੀ ਸਾਫ ਖਰੀ ਆ।
ਚਲੋ ਲੈ ਜਾਓ ਵੀਰ ਜੀ। ਇਹਦੀ ਥੋੜੀ ਜਿਹੀ ਸਾਂਭ ਘੱਟ ਹੋਈ ਆ, ਜੇ ਕੋਈ ਸਾਂਭ ਵਾਲਾ ਕੋਈ ਲੈ ਜੇ ਤੇ ਦੁੱਧ ਇਹਨੇ ਸਾਰੀਆਂ ਗਰਮੀਆਂ ਜਿਹੜਾ ਚੰਗਾ ਚਵਾਈ ਜਾਣਾ।
ਹਾਂਜੀ ਆ ਕੇ
ਚਵਾ ਚੂ ਦੀ ਬੜੀ ਖਰੀ ਆ।
8 ਕਿਲੋ ਦੁੱਧ ਜਿਹੜਾ ਕਹਿੰਦੇ ਕਿ ਪੱਕਾ ਇਹਦੇ ਕੋਲ ਹੈਗਾ।
ਹਾਂ, 8 ਕਿਲੋ ਪਾਈਆ ਵਾਜੇ, ਪਾਈਆ ਘੱਟ ਜੇ, 5-6 ਕਿਲੋ ਨਹੀਂ ਹੋਊਗਾ।
ਆਜੋ ਲੈ ਆਓ ਜੀ। ਠੀਕ ਆ।
ਹਾਂਜੀ, ਇਹਦਾ ਵੀ ਮੁੱਲ ਛੋਟਾ ਜਿਹਾ ਕਰਨਾ ਆਪਾਂ, ਉਹ ਜਿੱਦਾਂ ਸਾਨੂੰ ਪਿੱਛੋਂ ਮੁੱਲ ਗਈ ਆ ਉਸੇ ਹਿਸਾਬ ਨਾਲ ਹੀ ਦੇ ਦੇਣੀ ਆ।
ਠੀਕ ਆ। ਹਾਂ, ਦੇਖ ਸਕਦੇ ਹਵਾਨਾ ਇਹਦਾ ਲਾਗੇ ਤੋਂ।
ਅਭੀ ਮਾਰ ਫੋਨ।
ਕਿੰਨਾ ਫਿਰ ਰੱਖਣਾ ਇਹਦਾ ਮੁੱਲ?
ਇਹਦਾ ਮੁੱਲ ਕੋਈ 65 ਦੀ, ਕੋਈ 60 ਨਹੀਂ, 55,000 ਦੀ ਹਾਂ ਨਹੀਂ ਦੇ ਦਾਂਗੇ, 55 ਦੇ ਦਾਂਗੇ।
ਅੱਛਾ। ਅੱਛਾ, ਇਹ ਵੀ 55,000 ਦੀ। ਅੱਜ 55 57 ਜੇ ਸਜਰ ਮੱਝਾਂ।
ਜੇ ਕੋਈ ਸੇਵਾ ਕਰੂ ਤਾਂ ਦੁੱਧ 10 ਕਿਲੋ ਦਊਗੀ।
ਅੱਛਾ।
ਜੇ ਕੋਈ ਸਾਂਭ ਵਾਲਾ ਕੋਈ ਭਰਾ ਲੈ ਜੂ ਨਾ ਤੇ ਦੁੱਧ 10 ਕਿਲੋ ਦਊਗੀ।
ਹਾਂਜੀ। ਠੀਕ ਆ।
ਹਾਂ ਹਾਂ, ਨਾ ਹੀ ਦੇ ਦਾਂਗੇ।
ਤੇ ਆ ਜਿਹੜੀ
ਹਾਂਜੀ, 55 ਦੀ। ਇਹ ਤਾਜ਼ੀ ਸੂਈ ਜੀ ਕੱਲ ਦੀ, ਤੇ ਰਾਤੀ ਸਾਡੇ ਕੋਲ ਆਈ ਹੈ, ਕੱਲ ਹੀ ਸੂਈ ਆ, ਕੱਲ ਹੀ ਲੈਂਦੀ ਆ।
ਇਹ ਤੇ ਚੰਗੀ ਚੰਗੀ ਸਾਂਭੀ ਰੀਝ ਨਾ ਕਿਸੇ। ਠੀਕ ਆ। ਠੀਕ ਆ।
ਹਾਂ ਵੀ ਆ।
ਆ ਆ ਬੱਚਾ ਆ ਕਾਲੀ
ਚੰਗੀ ਰੀਝ ਨਾਲ ਸਾਂਭੀ ਕਿਸੇ ਨੇ, ਚੰਗੇ ਪਿੱਠ ਪੁੜੇ ਦੀ ਆ।
ਹਾਂਜੀ,
ਨਾਲ ਉਹਦੇ ਇਹ ਬੱਚਾ ਵੀ ਕਾਲੀ ਕੱਟੀ ਜੇ।
ਬੱਚਾ ਇਹਦਾ ਤੁਹਾਨੂੰ ਦਿਖਾ ਦਿੰਦਾ, ਇਹਦੇ ਮਗਰ ਵੀ ਕੱਟੀ ਆ, ਬੱਚਾ ਤੁਹਾਨੂੰ ਹੁਣੇ ਦਿਖਾ ਦਿੰਦੇ ਆ।
ਐਨੂੰ ਕਰ ਲਓ ਜੀ, ਐਨੂੰ ਕਰ ਲੈ, ਐਨੂੰ ਐਨੂੰ
ਉਹ ਦੇਖੀ।
ਆਹ ਕੱਟੀ ਆ ਜਿਹੜੀ ਇਹਦੀ ਨਾੜੂ ਜਿਹੜਾ ਨਾਲ ਹੀ ਆ।
ਹਾਂਜੀ।
ਐਨੂੰ ਲਿਆ।
ਆਹ ਲਿਖਣ ਲੈ ਜਾ।
ਆ ਵੀ
ਕੱਦ ਵਜਨ ਵਾਲੀ ਵੱਡੀ, ਜਵਾਬ ਸਮਾ ਇੱਕ ਨੰਬਰ ਦਾ, ਬਹੁਤ
ਬੱਚੇ ਦਾ ਵੱਧ ਕਰਦੀ ਥੋੜਾ ਜਿਹਾ, ਤੇ ਆ ਥਣ ਵੀ ਇਹਦੇ ਦੇਖ ਸਕਦੇ ਲਾਗੇ ਤੋਂ,
ਬਹੁਤ ਚੰਗੀ ਚੋਣ ਚਾਣ, ਬੜੀ ਸਾਫ ਆ। ਇਹ ਚੰਗੀ ਚੋਣ ਆ, ਫੇਰ ਬਣ
ਬੱਚੇ ਨਾਲ ਥੋੜਾ ਜਿਹਾ ਵੱਧ ਕਰਦੀ ਆ। ਚਲੋ ਲੈ ਜਾ।
ਬੜੀ ਚੋਣ ਚਾਣ ਸਾਫ ਹੈ ਵੀ, ਇੱਕ ਨੰਬਰ ਦਾ ਜਵਾਬ ਸਮਾ ਬੜੀ ਸਾਫ ਆ।
ਠੀਕ ਆ, ਚਲੋ ਬੰਦ ਹੋ ਜਾਂਦਾ।
ਇਹਦਾ ਮੁੱਲ ਭਾਵੇਂ 85 ਕਰ ਦਈਏ ਤੇ ਭਾਵੇਂ 90 ਕਰ ਦਈਏ, ਹਾਂ ਨਾ 80,000 ਦੇ ਦਾਂਗੇ।
ਹਾਂਜੀ, 80,000 ਦੀ।
85 ਦੀ ਵੀ ਤਾਂ ਵੇਚ ਦਈਦੀ ਆ।
ਅੱਛਾ
ਜਿੰਨੀ ਚੋਣ ਚਾਣ ਸਾਫ ਹੈ, ਦੁੱਧ ਵੀ 12 ਕਿਲੋ ਕੱਢੂਗੀ।
ਅੱਛਾ,
ਜਿਹੜੇ ਇਹਦੇ ਲੱਛਣ ਆ, ਜਿਹੜੇ ਹਿਸਾਬ ਨਾਲ ਬੋਲਾ ਹੀ ਆ, ਸਾਂਭੀ ਬੜੀ, ਚਵਾ ਪਸਮਾ ਬਹੁਤ ਹੀ ਜ਼ਿਆਦਾ ਚੰਗਾ ਵਾ।
ਬਾਕੀ ਇਹ ਆ ਕਿ ਸਾਂਭੀ ਬੜੀ ਰੀਝ ਨਾਲ ਮੈਂ। ਠੀਕ ਆ,
80,000 ਦੀ ਹਾਂ ਨਾ ਹੀ ਦੇ ਦਾਂਗੇ।
ਠੀਕ ਆ। ਤੇ ਆ ਬਾਕੀ ਹੁਣ ਅੱਗੇ ਆ ਗਈ ਮੀਨੀ ਝੋਟੀ, ਚੰਗੇ ਕੱਦ ਕਾਠ ਵਾਲੀ ਆ ਮੀਨੀ ਵੀ।
ਹਾਂਜੀ ਹਾਂਜੀ, ਖੋਲੋ ਵੀ ਉਹ ਧਿਆਨ ਦੇ
ਬਾਕੀ ਪਸ਼ੂ ਥੋੜੇ ਲਾਗੇ ਲਾਗੇ ਬੱਝੇ ਆ, ਉਹਦੇ ਕਰਕੇ ਥੋੜਾ ਜਿਹਾ ਡਰ ਜਾਂਦੀਆਂ। ਆਹ ਦੇਖ ਸਕਦੇ ਜੀ, ਮੀਨੀ ਝੋਟੀ ਆ, ਇਹ ਵੀ ਸੂਈ ਸਵਾਈ ਆ।
ਮੀਨੀ ਝੋਟੀ ਜੀ।
ਥਣ ਬੜਾ ਕਮਾਲ ਦਾ ਇਹਦੇ ਕੋਲ, ਤੇ ਥੱਲਿਓਂ ਵੀ ਦੇਖ ਸਕਦੇ ਚੰਗੀ ਤਿਆਰ ਹੋਈ ਆ। ਅਜੇ ਵੀਡੀਓ ਬਣਾਉਣ ਦਾ ਟਾਈਮ ਹੀ ਜਿਹੜਾ ਆਪਣਾ ਦੁਪਹਿਰ ਦਾ ਵਾ, ਸ਼ਾਮ ਤੱਕ ਇਹਨਾਂ ਆਪਣੇ ਦੁੱਧ ਦੇ ਹਿਸਾਬ ਨਾਲ ਹਵਾਨੇ ਹੋਰ ਤਿਆਰ ਕਰ ਜਾਣੇ ਆ।
ਡਰਦੀ ਥੋੜੀ ਜਿਹੀ ਨਾ ਇੱਥੇ ਬਿਜੀ ਥੋੜੀ ਜਿਹੀ।
ਥੋੜਾ ਡਰਦੀ ਡਰਦੀ ਜੀ ਆ ਇਹ।
ਹਾਂਜੀ ਹਾਂਜੀ।
ਇਹ ਤਾਜ਼ੀ ਨਹੀਂ ਜਿਹੜੀ ਹੈ ਨਾ,
ਹਾਂਜੀ,
1,40,000 ਦੀ ਆਈ ਹੈ। ਮੈਂ ਨਾਂ ਨਹੀਂ ਲੈਣਾ, ਕਿਸੇ ਚੰਗੇ ਅੱਡੇ ਤੋਂ ਆਈ ਆ, ਜਿੰਨਾ ਸਾਡੇ ਕਿਸੇ ਵੀਰ ਭਰਾ ਨੇ ਖੜੀ ਸੀ, ਉਧਰੋਂ ਲਿਆਏ ਸੀ ਮਹੀਂ, ਇਹ ਵਪਾਰੀ ਕੋ ਗਈ ਆ, ਆ ਫਤਿਹਗੜ੍ਹ ਦੇ ਏਰੀਏ ਚੋਂ।
ਅੱਛਾ, ਠੀਕ ਆ। ਹਾਂਜੀ, ਅੱਛਾ, ਠੀਕ ਆ।
ਤੇ ਹੁਣ ਇਹਦੇ ਕੋਲ ਦੁੱਧ 8 ਕਿਲੋ ਆ।
ਅੱਛਾ
ਇਹ ਬਣੀ ਵੀ ਮਹੀਨਿਓਂ ਦਿਨ ਤਾਂ ਤਰੀਕ ਲਿਖੀ ਪਈ ਆ ਉਹਨਾਂ ਦੇ ਕੋਲ।
ਅੱਛਾ ਅੱਛਾ,
ਮੈਂ ਮੁੰਡੇ ਨੂੰ ਕਿਹਾ ਫੋਨ 'ਚ ਉਹਨਾਂ ਕੋਲ ਖਿੱਚ ਕੇ ਲਿਆਵੀਂ, ਪਹਿਲਾਂ ਲਿਆ ਕੇ ਲਿਆ ਪੁੱਛ ਨਹੀਂ ਇਹਨੂੰ।
ਹਾਂਜੀ ਹਾਂਜੀ,
ਇਹ 2 ਦਿਨ ਬਣਾਈ ਇਹਨੇ, ਠੀਕ ਆ, ਕਹਿੰਦੇ ਝੋਟੇ ਕੋਲੋਂ ਨਾ ਬਣਾਈ ਆ।
ਠੀਕ ਆ।
ਹਾਂ ਨਾ ਹੀ ਇਹਦਾ ਮੁੱਲ ਜਿਹੜਾ ਕਿ ਨਹੀਂ ਮੰਗਣ ਨੂੰ ਜਿੰਨਾ ਮਰਜ਼ੀ ਮੰਗੀਏ, 65,000 ਦੇ ਦਾਂਗੇ, 65,000 ਦੇ ਦਾਂਗੇ।
ਅੱਛਾ, 65,000 ਦੀ ਵਿੱਚੋਂ ਕਰਨਾ ਮਾਨਤਨ।
ਮਾਨ ਤਾਂ 1000 ਛੋੜ ਕਰ ਦਾਂਗੇ ਹੋਰ।
ਠੀਕ ਆ। ਤੇ ਹੁਣ ਆ ਇੱਕ ਝੋਟੀ ਰਹਿ ਗਈ ਜਿਹੜੀ ਚੈੱਕ ਪਾਸ, ਬਿਲਕੁਲ ਛੋਟਾ ਸਿੰਗ।
ਹਾਂਜੀ, ਇਹ ਝੋਟੀ ਤੋਕੜ ਗੱਭਣ ਜੀ, ਚੱਕ ਪਾਸ। ਇਹਨੂੰ 5 ਮਹੀਨੇ ਆਪਣੇ ਮੇਰੇ ਹਿਸਾਬ ਨਾਲ 13 ਤਰੀਕ ਨੂੰ ਹੋ ਜਾਣੇ ਆ।
ਅੱਛਾ, 13 ਤਰੀਕ ਨੂੰ ਬਸ ਹੋ ਹੀ ਗਏ ਕਿ ਲਗਭਗ 5 ਮਹੀਨੇ।
ਛੇਵਾਂ, ਹਾਂ ਛੇਵਾਂ ਚੜ ਜਾਣਾ ਵਾ। ਅੱਜ ਸਾਡੇ ਕੋਲ ਹੁਣੇ ਆਈ ਆਈ,
ਅੱਛਾ, ਇਹ ਅੱਜ ਹੀ ਆਈ ਆ।
ਇਹਨੂੰ ਘੰਟਾ 2 ਘੰਟੇ ਸਾਡੇ ਕੋਲ ਆਈ ਨੂੰ,
ਠੀਕ ਆ।
ਬਾਕੀ ਇਹ
ਪਹਿਲੇ ਸੂਏ ਆ,
ਆਹ ਦੇਖ ਸਕਦੇ ਬਿਲਕੁਲ ਛੋਟਾ ਸਿੰਗ ਹੈ ਜਿਹੜਾ ਇਹਦਾ।
ਦੁਕਾਨ ਕੱਟੀ ਕੱਦ ਵੱਡੀ ਬੜਾ।
ਬਹੁਤ ਸ਼ੌਕੀਨ ਆ। ਗਾਂ ਇਹ
ਤੇ ਪਹਿਲਾ ਸੂਆ ਤੇ ਗਾਂ ਦੂਸਰੇ ਲਈ ਗੱਭਣ ਆ।
ਦੂਰੇ ਦੇ ਗੱਭਣ ਆ ਤੇ 4 ਕਿਲੋ ਦੁੱਧ ਆ।
4 ਕਿਲੋ ਦੁੱਧ।
ਹੁਣ ਤੇ ਚੋ ਕੇ ਸਾਫ਼ ਕਰਕੇ ਨਾ, ਥਣ ਥੁਣ ਪਾਸ ਕਰਕੇ ਤੇ ਹੁਣੇ ਲਿਆਂਦੀ ਆ ਮੰਨ ਜੀ,
ਠੀਕ ਆ। ਬੰਦ ਆ ਵੀਰ ਜੀ ਨੂੰ। ਅੱਛਾ, ਹੁਣ ਚਵਾਈ ਕਰਕੇ ਪਾਸ ਕਰਕੇ ਆਏ।
ਪਾਸ ਕਰਕੇ ਤਸੱਲੀ ਨਾਲ ਲਿਆਂਦੀ। ਆਪ ਸਮਾ ਦੀ ਵਧੀਆ ਵਾ।
ਤੇ ਇਹਦਾ ਮੁੱਲ?
5 ਮਹੀਨੇ ਨੂੰ ਹੋ ਜਾਣੇ ਆ 12-13 ਤਰੀਕ ਨੂੰ, ਉਹਨਾਂ ਤਰੀਕ ਲਿਖੀ ਵਿਖਾ ਲਈ ਆ,
ਠੀਕ ਆ, ਹੋ ਹੀ ਗਏ ਕਿ ਲਗਭਗ 2-4 ਦਿਨ ਹੀ ਰਹਿ ਗਏ।
ਹੋ ਗਈ ਸਮਝੋ। ਤੇ ਇਹਦਾ ਮੁੱਲ 55,000 ਦੇ ਦਾਂਗੇ। ਹਾਂ ਨਾ ਜੀ, ਉਹ ਚੋਂ 1,000 ਛੋੜ ਕਰ ਦਾਂਗੇ ਹੋਰ, 54,000 ਦੇ ਦਾਂਗੇ।
ਅੱਛਾ, ਚਲੋ ਠੀਕ ਆ।
ਬਾਕੀ ਇਹਦੇ ਵੀ ਥਣ ਦੇਖ ਸਕਦੇ।
ਬਾਕੀ ਗੱਭਣ ਦੀ ਗਰੰਟੀ, ਕੋਈ ਚੈੱਕ ਕਰਾ ਕੇ ਲੈ ਜੇ, ਭਾਵੇਂ ਘਰ ਜਾ ਕੇ ਕਰਾ ਲੇ।
ਅੱਛਾ।
ਖਾਲੀ ਨਹੀਂ ਹੋਊਗੀ।
ਠੀਕ ਆ।
ਹਾਂਜੀ।
ਤੇ ਹੁਣ ਆਹ ਗਾਂ ਜਿਹੜੀ?
ਇਹ ਗਾਂ ਸੂਈ ਜੇ।
ਸੂਈ ਦੇ ਬੈਗ
ਅੱਛਾ।
ਇਹਦੇ ਮਗਰ ਵੱਛੀ ਆ।
ਤਾਜੀ ਆ ਵੱਛੀ ਇਹਦੇ ਮਗਰ।
ਇਹਦੇ ਮਗਰ ਵੱਛੀ।
ਦੁੱਧ ਦੇ 7-8 ਕਿਲੋ ਹੀ ਆ।
ਅੱਛਾ।
ਐਵੇਂ ਕਹਿ ਦਈਏ ਤੁਹਾਨੂੰ ਸੂਈ।
ਅਜੇ ਬੋਲਾ ਬਾਲਾ ਭੱਜਿਆ ਦਾ। ਆ ਵੇ।
ਆਹ ਵੱਛੀ ਹੈ ਜਿਹੜੀ।
ਹਾਂ, ਵੱਛੀ ਜੇ।
ਆ ਨਾੜੂ ਜਿਹੜਾ ਨਾਲ ਹੀ ਆ। ਇਹ ਬੋਲਾ ਹੀ ਆ ਇਹਦੇ ਕੋਲ 7-8 ਕਿਲੋ ਜਿਹੜਾ ਕਹਿੰਦੇ।
ਹਾਂਜੀ ਹਾਂਜੀ, ਬਾਕੀ ਸੀਲ ਸਾਡੀ ਬੜੀ ਰੱਸੀ ਰੁੱਸੀ ਜੀ ਮਗਰ।
ਹਾਂਜੀ ਹਾਂਜੀ। ਠੰਡੀ ਠੁੰਡੀ ਬੜੀ ਹੈ, ਦੁੱਧ 8 ਕਿਲੋ ਦੇ ਲਾਗੇ ਬੰਨੇ ਆ ਜੀ।
ਬਾਕੀ ਹਵਾਨਾ ਜ਼ਿਆਦਾ ਗਾਂਹ ਨੂੰ ਹੀ ਰੱਖਦੀ ਆ।
ਇਹਦਾ ਭਾਵੇਂ 35 ਮੰਗੀ, ਭਾਵੇਂ 40 ਮੰਗੀ, ਇਹ 27,000 ਦੀ ਹਾਂ ਨਾ ਦੇ ਦਾਂਗੇ।
ਅੱਛਾ, ਤੇ ਇਹ ਕਿੰਨਾ ਕੁ ਦੁੱਧ ਚਵਾਈ ਜਾਊਗੀ?
ਦੁੱਧ 10 ਕਿਲੋ ਕੀ ਜਾਂਦਾ, ਉਹ ਤੇ ਉਹਨਾਂ ਦਾ ਸਾਨੂੰ ਕਿਹਾ ਸੀ ਹੋਣੀ 10-12 ਕਿਲੋ ਆ, ਪਰ 8 ਕਿਲੋ ਨਿਕਲਿਆ।
ਅੱਛਾ, ਠੀਕ ਆ।
ਹਾਂਜੀ। ਤੇ 10-12 ਕਿਲੋ ਕੱਢੀ ਜੂਗੀ।
ਤੇ ਇੱਕ ਆ ਹੁਣੇ ਸੂਈ ਜੇ?
ਇਹ ਵੈੜ ਹੋਣੀ ਸੂਈ ਹੈ।
ਇੱਕ ਆ
ਇਹ ਜਰਸੀ ਕ੍ਰੋਸ ਹੁਣੇ ਸੂਈ ਆ।
ਹਾਂਜੀ, ਅੱਜ ਜੇ ਪਾਉਣੀ ਆ।
ਥਣ ਦੇਖ ਸਕਦੇ ਤੇ ਕਾਫੀ ਪਿਆਰਾ ਵਾ ਜਿਹੜਾ, ਚੰਗੇ ਗੈਪ ਤੇ।
ਬੜੀ ਠੰਡੀ ਧੀਰੀ ਸੀਲ ਬੜੀ ਆ।
ਤੇ ਬੱਚਾ ਕੀ ਆ ਗਿਆ ਇਹਦੇ ਮਗਰ?
ਬੱਚਾ ਹੈ।
ਬੱਚਾ ਤੇ ਮਗਰ ਵੱਛਾ ਜੀ ਦਿੱਤਾ ਵੇਖੋ, ਵੱਛਾ ਜੀ ਤਾਜ਼ਾ ਵੇਖੋ।
ਇਹਦੇ ਮਗਰ ਵੱਛਾ ਹੀ ਆਇਆ ਜਿਹੜਾ।
ਇਹ ਦੇਰ
ਜੇਰ ਪੈਣ ਵਾਲੀ ਹੈ ਇਹਦੀ।
ਹਾਂਜੀ।
ਬਾਕੀ ਇਹਦੇ ਵੀ ਹਵਾਨੇ ਦੇ ਤੱਕ ਥੋੜੀ ਗਾਂਹ ਨੂੰ ਹੀ ਆ।
ਹਾਂਜੀ, ਪੰਜ ਪੰਜ ਕਰ ਲਾਂਗੇ ਪੈਂਦੀ ਰਹਿੰਦਾ।
ਅਗਲੀ ਇਧਰ ਆ, ਚੱਲ ਚੱਲ
ਚਲ ਆ ਫਿਰ ਬਾਹਰ ਚੱਲਾਂਗੇ,
ਬਾਅਦ ਚ ਡਾਲਿਓ ਨਹੀਂ ਤੇ।
ਚੱਲ ਵੇ।
ਬਾਹਰ ਚੱਲਾਂਗੇ। ਉਹ ਤੁਰਦੀ ਬੜੀ ਤੇਜ਼ ਆ।
ਬੱਚੇ ਦਾ ਥੋੜਾ ਜਿਹਾ ਤਾਜੇ ਸੂਏ ਡੰਗਰ ਨੂੰ ਹੁੰਦਾ ਵਾ।
ਠੀਕ ਹੈ, ਬੜੀ ਜਿਹੜੀ
ਬਾਕੀ ਠੰਡੀ ਧੀਰੀ ਸੀਲ ਬੜੀ, ਭਾਵੇਂ ਸਲੇਡਾਂ ਬਹਿ ਜਾਓ ਉਹਦੇ। ਇਹ ਨਹੀਂ ਵੀ ਲੱਤ ਵਾਲਾ ਕੰਮ ਨਹੀਂ ਹੈਗਾ।
ਠੀਕ ਆ। ਬਾਕੀ ਹੈਗੀ ਵੀ ਜਰਸੀ ਕ੍ਰੋਸ ਆ ਜਿਹੜੀ।
ਆ ਵੇਖੋ, ਬਹੁਤ ਠੰਡੀ ਆ।
ਠੀਕ ਆ।
ਜੀ।
ਤੇ ਇਹ ਕਿੰਨਾ ਕੁ ਤਰ੍ਹਾਂ ਦੁੱਧ ਚਵਾਈ ਜਾਊਗੀ?
ਦੁੱਧ ਜਿੰਨਾ ਕੋਈ ਲਈ ਉਹ ਕਹਿੰਦੇ ਵੀ ਅਸੀਂ 22 ਕਿਲੋ ਚੋਇਆ ਵਾ।
ਅੱਛਾ।
ਪਹਿਲੇ ਸੂਏ, ਦੂਜੀ ਹੁਣ ਸੂਈ ਆ।
ਹਾਂਜੀ।
ਪਰ ਅਸੀਂ ਨਹੀਂ ਬਾਈ ਜਾਂਦੇ ਕੋਈ ਤੇ ਬੌਲੇ ਤੇ ਆ। ਅੱਜ ਹੀ ਸੂਈ ਆ, ਆਪਣੀ ਸਮਝ ਲੈ ਲੇ।
ਆਪਣੀ ਸਮਝ ਹੁਣ ਇਹ ਜੇ ਸੂਈ ਆ। ਅੱਛਾ।
ਤੇ ਮੁੱਲ ਵੀ ਚਲੋ ਇਹਦਾ ਜਾਇਜ਼ ਹੀ ਕਰਾਂਗੇ, ਕੋਈ 70 ਨਹੀਂ, ਕੋਈ 75 ਨਹੀਂ, 60,000 ਦੀ ਹਾਂ ਨਾ ਦੇ ਦਾਂਗੇ।
ਅੱਛਾ, 60 ਦੀ ਦੇ ਦੋਗੇ।
60,000 ਦੀ ਹਾਂ ਨਾ ਦੇ ਦਾਂਗੇ।
ਬਾਕੀ ਅਜੇ ਹੁਣੇ ਸੂਈ ਆ, ਜਰਸੀ ਕ੍ਰੋਸ ਆ।
ਜਰਸੀ ਕਰੋ, ਠੰਡੀ ਧੀਰੀ, ਬਾਕੀ ਸੀਲ ਬੜੀ ਆ।
ਥੱਲਿਆਂ ਵੀ ਚੰਗੀ ਤਿਆਰ ਹੋਈ ਆ, ਮਿਲਕ ਮੇਨ ਦੇਖ ਸਕਦੇ ਚੰਗੀ ਆ ਜਿਹੜੀ।
ਹਾਂਜੀ, ਆ ਲਿਆ।
ਲਿਆ ਹੁਣ ਅਗਲੀ ਗਾਂ ਵੀ ਤੋਰ ਦੋ।
ਆ ਸ਼ਾਹੀ ਵਾਲ ਦੀ ਠੰਡੀ ਬੜੀ ਜੀ ਗੱਬਣ
ਸੂਈ ਆ ਵੀ?
ਨਹੀਂ, ਇਹ ਵੀ ਸੂਣ ਵਾਲੀ ਆ।
ਇਹ ਇਹ ਗੱਭਣ ਆ ਹੁਣ।
ਇਹ ਦਿਨ 15 ਕੁ ਲੈਂਦੀ ਆ, ਪਰ ਦੁੱਧ ਇਹਨੇ 20-22 ਕਿਲੋ ਕੱਢਿਆ ਜੇ ਆਪਣੇ ਕਿਸੇ
ਅੱਛਾ। ਅੱਛਾ।
ਬੜੀ ਬਾਂਦੀ ਹੈ ਗੱਲਾਂ ਗਾਂ ਦੀਆਂ।
ਅੱਛਾ।
ਇਹ ਖਾਸ ਘਰੋਂ ਆਂਦੀ ਆ ਆਪਣੇ, ਦੁੱਧ ਨੇ 20-22 ਕਿਲੋ ਕੱਢਿਆ ਜੀ। ਸੀਲ ਠੰਡੀ ਬੜੀ ਆ, ਇਦਾਂ ਥੱਲੇ ਬਾਜੀ ਦੇ ਭਾਵੇਂ।
ਠੀਕ। ਅੱਛਾ।
ਜੀ ਰੋਕੀ ਰੋਕੀ, ਆਹ ਦੇਖੋ, ਇਦਾਂ ਹੀ ਨਾ ਲੱਤ ਨਹੀਂ ਮਾਰਦੀ ਇਹ ਤੇ ਜਾਂ ਲੱਤ ਮਾਰਨੀ ਨਹੀਂ, ਜਿੱਦਾਂ ਮਰਜ਼ੀ ਬਹਿ ਜਾਓ ਥੱਲੇ ਇਹਦੇ।
ਅੱਛਾ। ਠੀਕ ਹੈ। ਠੀਕ ਆ।
ਬਹੁਤ ਠੰਡੀ ਠੁੰਡੀ ਆ, ਸੀਲ ਸਾਗ ਬੜੀ ਆ।
ਲੈ ਜਾ। ਡੇਅਰੀਆਂ 'ਚ ਚੋਣ ਵਾਲੀ ਗਾਂ ਵਾ, ਇਹੋ ਜਿਹੀਆਂ ਅਕਸਰ ਡੇਅਰੀਆਂ 'ਚ ਗਾਵਾਂ ਹੁੰਦੀਆਂ।
ਹਾਂਜੀ ਹਾਂਜੀ। ਦੁੱਧ ਦੇ 22-23 ਕਿਲੋ ਕੱਢ ਦਿਓ ਬੰਦੇ ਨੂੰ, ਕੋਈ ਥੋੜ੍ਹਾ ਜਿਹਾ ਮਕਾਨ ਮਕੂਨ ਲੰਬੇ ਹੋਣਾ ਉਹਨਾਂ ਤਾਂ ਕਰਕੇ ਸਾਨੂੰ ਦੇ ਦਿੱਤੀ ਆ।
ਹਾਂਜੀ ਹਾਂਜੀ। ਤੇ ਇਹਦਾ ਫਿਰ ਮੁੱਲ?
ਇਹਦਾ ਮੁੱਲ ਗਾਂ ਸੂਈ ਹੋਵੇ, ਗਾਂ ਚ ਭਾਵੇਂ 50 ਦੀ ਤੇ ਭਾਵੇਂ 60 ਦੀ ਵੇਚ ਦਈਏ, ਆਪਣੇ ਹੱਥ ਦੀ ਆ।
ਹਾਂਜੀ।
ਹੁਣ ਹਾਂ ਨਾ 40,000 ਦੀ ਗਾਂ ਦੇਵਾਂਗੇ, 40,000 ਦੀ।
ਹਾਂਜੀ। 40,000 ਦੀ। 20 ਲੀਟਰ ਵਾਲੀ ਸਾਹੀਵਾਲ 40 ਹੈ।
ਜੇ ਸੂਈ ਹੋਵੇ ਅੱਜ ਇਹ ਤੇ 50-60,000 ਦਾ ਫੇਰੇ, ਤੇ ਜਿੰਨੀ ਥੱਲੋਂ ਬਣਦੀ ਚੱਡਾ ਚੁੱਡਾ ਬਹੁਤ।
ਠੀਕ ਆ। ਇਹ ਆ ਕਿ ਸਾਂਭ ਛੱਡ ਕੇ ਅੱਜ ਮੁੱਲ ਜਿਹੜਾ।
ਸਾਂਭ ਛੱਡ ਕੇ ਸਾਨੂੰ ਮਿਲੀ ਆ ਤੇ ਸਾਂਭ ਛੱਡ ਕੇ ਗਾੜੀ ਦੇ ਦੇਣੀ ਅਗਲੇ ਨੂੰ।
ਹਾਂਜੀ। ਤੇ ਹੁਣ ਆ ਵੀ ਗੱਭਣ ਆ।
ਆ ਵੀ ਵੱਡੀ ਗਾਂ ਜੀ।
ਇਹ ਪੂਰੀ ਫੁੱਲ ਵੱਡੀ
ਇਹ ਕਿੰਨੇ ਕੁ ਦੁੱਧ ਵਾਲੀ? ਇਹ ਜਰਸੀ ਆ ਗਈ ਅੱਜ।
ਹਾਂਜੀ,
ਫੁੱਲ ਸਾਈਜ਼।
ਇਹਦਾ ਵੀ ਪੂਰਾ ਹੈਵੀ ਬੋਡੀ ਸਟਰਕਚਰ ਹੈ ਜਿਹੜਾ।
ਇਹ ਜਿਹਨਾਂ ਨੂੰ ਅਸੀਂ ਲਈ ਉਹਨਾਂ ਨੇ ਕਿਹਾ ਵੀ 28 ਕਿਲੋ ਚੋਇਆ ਵਾ, ਪਰ ਅਸੀਂ ਤੇ 28 ਦੇ ਲੱਖ ਹੁੰਦੀ ਆਪਣੇ 2 ਕਿਲੋਮੀਟਰ ਤੋਂ।
ਅੱਛਾ, ਠੀਕ ਆ।
ਤੇ ਚਲੋ 20-22 ਕਿਲੋ ਡੀਜ਼ਲ ਤੇ ਬੜਾ ਵਾ।
ਬਾਕੀ ਜਿਹੋ ਜਿਹਾ ਇਹਦਾ ਕੱਦ ਕਾਠ ਆ ਤੇ ਜਿਹੋ ਜਿਹਾ ਬੋਡੀ ਸਟਰਕਚਰ ਆ, ਦੁੱਧ ਇਹਨਾਂ
ਵੱਡੀ ਕੱਦ ਵਜਨ ਬੜਾ ਜੀ,
ਫੁੱਲ ਫੁੱਲ ਸਾਈਜ਼ ਆ ਪੂਰਾ।
ਕੱਢਣਾ ਚਾਹੀਦਾ ਵਾ ਖੁੱਲਾ। ਗਾਵਾਂ ਦੇ ਹਿਸਾਬ ਨਾਲ ਪੂਰਾ ਫੁੱਲ ਸਾਈਜ਼ ਹੈ ਇਹਦਾ।
ਵੱਡੀ ਠੰਡੀ ਧੀਰੀ ਸੀਲ ਇਹ ਵੀ ਬੜੀ ਆ, ਕੋਈ ਰੱਸੀ ਨਹੀਂ ਪਾਉਣੀ।
ਜਰਸੀ ਕ੍ਰੋਸ ਦੇ ਹਿਸਾਬ ਨਾਲ ਜਲਾਈਏ ਆਪਾਂ ਤੇ।
ਸੀਲ ਦੀ ਗਰੰਟੀ ਇਹਦੀ ਹੋਊਗੀ।
ਠੀਕ ਆ,
ਇਹ ਵੀ ਲੱਤ ਮਾਰੂਗੀ, ਲੱਤ ਨਹੀਂ ਗਾਂ ਕੋਈ ਮਾਰੂਗੀ।
ਠੀਕ ਆ,
ਐਦਾਂ ਥੱਲੇ ਬਹਿ ਜਾਓ ਭਾਵੇਂ ਇਹਦੇ। ਆ ਵੇਖੋ, ਆਵੇ ਨਾ, ਐਦਾਂ ਹੀ
ਠੀਕ ਇਹ ਵੀ ਬੜੀ।
ਠੀਕ ਆ।
ਥੱਲੇ ਬਹਿ ਜਾਓ, ਕੋਈ ਗੱਲ ਨਹੀਂ, ਠੰਡੀ ਧੀਰੀ ਆ।
ਤੇ ਬਾਕੀ ਆ ਥਾਣਾ ਦਾ ਸਾਈਜ਼ ਗੈਪ ਜਿਹੜਾ ਚੰਗਾ ਇਹਦਾ ਵੀ, ਕੱਦ ਕਾਠ ਜਿਹੜਾ ਚੰਗਾ।
ਦੇਖੋ ਵੱਡੀ ਏ, ਵੇਖ ਲਓ, 6 ਫੁੱਟ ਕੱਦ ਮੇਰਾ ਵਾ ਤੇ ਮੇਰੇ ਮੋਢੇ ਤੇ ਆਉਂਦੀ ਜੀ।
ਠੀਕ ਆ, ਠੀਕ ਆ।
ਹਾਂਜੀ, ਇਹਦਾ ਮੁੱਲ ਤੇ ਭਾਵੇਂ ਗਾਂ ਸੂਈ ਤੇ ਭਾਵੇਂ ਲੱਖ ਦੀ ਵੇਚ ਦੋ, ਜੋ ਅੱਜ ਕੱਲ੍ਹ ਬਾਜ਼ਾਰ ਚੱਲਣ ਡਏ ਆ।
ਤੇ ਇਹਦਾ ਮੁੱਲ ਫਿਰ? ਹਾਂਜੀ,
ਤੇ ਆਪਾਂ ਹਾਂ ਨਾ ਹੀ ਗਾਂ 66,000 ਦੇ ਦਾਂਗੇ, 66,000 ਦੇ ਦਾਂਗੇ, ਹੋਰ ਹਜ਼ਾਰ ਛੱਡ ਦਾਂਗੇ, 65 ਦੇ ਦਾਂਗੇ।
66,000 ਦੀ। ਛੋਟ ਛਾੜ ਮੌਕੇ ਤੇ ਕਰ ਦੋਗੇ? ਠੀਕ ਆ।
ਕੋਈ ਵੀਰ ਭਰਾ ਜਿਹਨੂੰ ਕਿੰਨੀ ਚੰਗੀ ਲੱਗੇ।
ਤੇ ਆ ਜਿਹੜੀ ਐਂਡ ਤੇ ਜੇ?
ਇਹਨੂੰ ਨਾ ਵੱਛੀ ਨੂੰ ਬੁਖਾਰ ਆ, ਤੋਕੜ ਤੋਂ 10 ਕਿਲੋ ਸੀ, ਇਹ ਰਹਿਣ ਦੇ ਨੂੰ ਠੀਕ ਹੋ ਜੇ ਫਿਰ ਬਾਅਦ ਚ।
ਅੱਛਾ, ਚਲੋ ਅਗਲੀ ਵੀਡੀਓ 'ਚ ਪਾ ਦਾਂਗੇ ਤੁਹਾਨੂੰ।
ਹਾਂਜੀ ਹਾਂਜੀ, ਇਹਨੂੰ ਬੁਖਾਰ ਹੋ ਗਿਆ।
ਬਾਕੀ ਵਿਖਾਦਾ ਸਾਰਾ ਮਾਲ।
ਬਾਕੀ ਨਾ ਇੱਕ ਆ ਮਹੀਂ ਹੋਰ ਹੈਗੀ ਆ,
ਅੱਛਾ
ਹਾਂਜੀ ਆ।
ਆਹ ਨਾ ਦਿਨ ਨਹੀਂ ਹਫ਼ਤਾ ਕੁ ਲੈਂਦੀ ਆ, ਚਿੱਟੀ ਥੋੜੀ ਜਿਹੀ ਇਹ ਲਈ ਤਾਂ ਆਪਣੇ ਲਾਗੋਂ ਵੀ ਬਣਦੀ ਬੁਣਦੀ ਬੜੀ ਆ, ਤੇ ਹਫ਼ਤਾ ਕੁ ਲੈਂਦੀ ਆ।
ਅੱਛਾ ਅੱਛਾ, ਅਜੇ ਠੀਕ ਆ, ਠੀਕ ਆ।
ਚਲੋ ਜੇ ਕੋਈ ਸਾਂਭ ਨੂੰ ਲੈ ਜਾਊ ਵੀਰ ਭਰਾ, ਨਹੀਂ ਫਿਰ ਸੂਈ ਵਿਕ ਜੂ।
ਨਹੀਂ ਤੇ ਅਗਲੀ ਵੀਡੀਓ 'ਚ ਸੂਈ ਪੈ ਜੂਗੀ।
ਹਾਂਜੀ, ਸੂਈ ਵਿਕ ਜੂਗੀ ਹਫ਼ਤਾ।
ਬਾਕੀ ਇਹ ਆ ਕਿ ਹੈ ਸਾਂਭਣ ਵਾਲੀ ਆ ਜਿਹੜੀ,
ਹਾਂ, ਇੱਥੋਂ ਲਾਗੋਂ ਲਈ ਆਪਣੇ ਨੂੰ 2 ਕਿਲੋਮੀਟਰ ਤੋਂ।
ਸਾਂਭੀ ਘੱਟ ਗਈ
ਧਿਆਨ ਨਾਲ ਰੋਈ ਨਾ ਮਾਰਦੀ।
ਆ ਬਈ।
ਤੇ ਰਹੀ ਵੀ ਜ਼ਿਆਦੀ ਅੰਦਰ ਹੀ ਆ।
ਜਵਾਬ ਪਤਮਾ ਥਣਾ ਤੋਂ ਦੀ ਗਰੰਟੀ ਹੋਊਗੀ ਫੁੱਲ।
ਬਾਕੀ ਥਣ ਵੀ ਚੰਗੇ ਗੈਪ ਤੇ ਆ ਜਿਹੜਾ, ਮਿਲਕ ਵੇਨ ਵੀ ਚੰਗੀ ਆ।
ਹੁਣ ਤਾਂ ਬਾਈ ਲੱਸੀ 14-14 ਕਿਲੋ ਦੁੱਧ ਮੈਂ ਕੱਢਿਆ ਜਿੰਨੀ, ਹੁਣ ਤੇ ਰਾਹ ਹੀ ਲੱਸੀ ਗਈ ਆ।
ਹੈਗੀ ਲੀਲੀ ਲੀਲੀ ਦੀ ਵੇਖ ਲਓ।
ਹਾਂਜੀ, ਸਾਂਭੀ ਨਹੀਂ ਗਈ।
ਅਸੀਂ ਤਾਂ ਹੁੰਦੇ ਤੇਲ ਤੂਲ ਦੇਣ ਨੂੰ।
ਠੀਕ ਆ,
ਤੇ ਚਲੋ ਜੇ ਕੋਈ ਵੀਰ ਭਰਾ ਲੈ ਜੂ ਤੇ ਬਾਕੀ ਮੁੱਲ ਵੀ ਇਹਦਾ ਹੁੰਦਾ ਪਾਵਾਂਗੇ ਜਿੱਦਾਂ ਦੇ ਆਹ ਟਾਈਮ ਤੇ ਇਹ ਹੈਗੀ ਆ।
ਠੀਕ ਆ। ਇਹ ਉਤਰਾ ਕਿੰਨਾ ਕੁ ਦੁੱਧ ਕੱਢੀ ਜਾਊਗੀ?
ਚਲੋ 8 ਕਿਲੋ ਕੱਢੀ ਜਿਵੇਂ ਬੜਾ ਵਾ, ਹੁਣ ਲੱਸੀ ਆ ਥੋੜੀ ਜਿਹੀ, ਤੇ 8 ਕਿਲੋ ਵੀ ਦੁੱਧ ਬੜਾ ਜੇ ਲੀਟਰ ਦਾ ਨਹੀਂ ਹੈ।
ਹਾਂਜੀ ਹਾਂਜੀ। ਤੇ ਮੁੱਲ ਇਹਦਾ?
ਮੁੱਲ ਇਹਦਾ ਕੋਈ 50 ਨਹੀਂ, ਕੋਈ 55 ਨਹੀਂ, 45,000 ਦੇ ਦਾਂਗੇ, 45,000 ਦੇ ਦਾਂਗੇ।
45,000 ਦੀ। ਠੀਕ ਆ।
ਹਾਂਜੀ, ਮੌਨ ਕਰ ਦਿਆਂਗੇ ਮੌਕੇ ਤੇ, ਕਰ ਦਿਆਂਗੇ, ਕਰ ਦਿਆਂਗੇ ਜੀ, ਕਰ ਦਿਆਂਗੇ।
ਮੌਕੇ ਤੇ ਮਾਨਤਾ ਨਾਲ ਛੋਟ ਛਾੜ ਥੋੜੀ ਬਹੁਤੀ ਕਰ ਦੋਗੇ? ਠੀਕ ਹੈ ਜੀ। ਤੇ ਠੀਕ ਹੈ ਫਿਰ, ਹੋਰ ਕੁਛ ਕਹਿਣਾ?
ਬਹੁਤ ਬਹੁਤ ਧੰਨਵਾਦ ਜੀ।
ਠੀਕ।
ਵੀਰ ਭਰਾ ਆਉਣ, ਜਿਹੜਾ ਮਰਜ਼ੀ ਆਵੇ, ਤਸੱਲੀ ਕਰੇ, ਚੋਵੇ ਚਵਾਵੇ, ਬਾਜ਼ਾਰ ਟਣਕਾ ਕੇ ਲੈ ਕੇ ਜਾਵੇ।
ਹਾਂਜੀ ਹਾਂਜੀ। ਠੀਕ ਆ।
ਜਿਹੜੀ ਗੱਭਣ ਕਹੀ ਆ ਉਹ ਗੱਭਣ ਹੋਊਗੀ, ਜੇ ਖਾਲੀ ਹੋਊਗੀ ਤਾਂ ਉਹਦੇ
ਹਾਂਜੀ ਹਾਂਜੀ। ਦੇਣਦਾਰ ਤੁਸੀਂ ਜੇ।
ਦੇਣਦਾਰ ਅਸੀਂ ਆ।
ਠੀਕ ਹੈ, 2-4 ਦਿਨਾਂ ਦੇ ਵਿੱਚ ਵਿੱਚ ਕੋਈ ਦੱਸਦੇ ਹਨਾ।
ਚੈੱਕ ਕਰਾ ਲਈ ਜਾ ਕੇ, ਤਸੱਲੀ ਕਰਦੇ। ਜੇ ਸਾਡੇ ਘਰੋਂ ਚੈੱਕ ਕਰਾ ਖੜਨੀ ਆ ਤਾਂ ਸਭ ਤੋਂ ਵਧੀਆ, ਜੇ ਆਪਣੇ ਘਰ ਕਰਾਉਣੀ ਤਾਂ ਵੀ ਜਾ ਕੇ ਕਰਾ ਲੇ, ਉਹਦੀ ਅਸੀਂ ਜ਼ਿੰਮੇਵਾਰ ਜੇ ਖਾਲੀ ਹੁੰਦੀ ਆ।
ਠੀਕ ਹੈ ਜੀ। ਹਾਂਜੀ। ਠੀਕ ਆ,
ਤੇ ਆਊਗੀ ਗੱਭਣ ਨਿਕਲਣੀ ਗੱਭਣ ਆ, ਖਾਲੀ ਤੇ ਪਾਉਣੀ ਨਹੀਂ ਵੀਡੀਓ 'ਚ।
ਠੀਕ ਹੈ, ਠੀਕ ਆ।
ਜੇ ਪਾਵਾਂਗੇ ਤੇ ਦੱਸ ਕੇ ਪਾਵਾਂਗੇ।
ਹਾਂਜੀ ਹਾਂਜੀ।
ਆਹ ਵੇਖੋ ਮੇਰੀ ਵੱਡੀ ਮੈਂ ਵਾਂ, ਨਿਕਲਣੀ ਆ ਵੀ 100% ਗੱਭਣ ਆ ਮੈਂ, 100% ਮੈਂ ਗੱਭਣ ਨਿਕਲਣੀ ਵਾਲੀ ਮੀਣੀ ਆ, ਪਰ ਅਸੀਂ ਗੱਭਣ ਨਹੀਂ ਕਹਿੰਦੇ।
ਬਾਕੀ ਇਹ ਆ ਕਿ ਇੱਥੋਂ ਹੀ ਤਸੱਲੀ ਕਰ। ਅੱਛਾ ਅੱਛਾ। ਠੀਕ ਆ।
ਅੱਗੇ ਵੀ ਇੱਕ 2 ਕੁ ਮਹੀਨੇ ਤੋਂ ਪਾਈ ਸੀ ਗੱਭਣ, ਮੈਂ ਦੱਸ ਕੇ ਪਾਈ ਸੀ ਵੀ ਬਣੀ, ਉਹ ਜਾ ਕੇ ਨਿਕਲ ਆਈ ਉੱਥੇ।
ਅੱਛਾ,
ਤੇ ਇਹ ਵੀ ਮੈਂ ਨਿਕਲਣੀ ਆ, ਪਰ ਅੱਜ ਨਹੀਂ ਕਹਿੰਦੇ ਦੁੱਧ 8 ਕਿਲੋ ਆ ਤੇ ਮੈਂ ਲੱਖ ਤੋਂ ਬਾਹਰ ਵਾਲੀ ਆ।
ਠੀਕ ਆ। ਤੇ ਬਾਕੀ ਇਹ ਹੈ ਕਿ ਆਪਣੇ ਕੋਈ ਇੱਥੇ ਆ ਕੇ ਤਸੱਲੀ ਕਰਕੇ ਚਵਾਈ ਕਰਕੇ ਆਪਣੀ ਬਾਜ਼ਾਰ ਟਣਕਾ ਕੇ ਆਪਣੀ ਸਮਝਣਾ ਆਪਣੀ ਮਰਜ਼ੀ ਨਾਲ ਖੜੇ ਜੀ।
ਬਾਜ਼ਾਰ ਟੰਗਾ ਕੇ ਖੜੀ। ਹਾਂਜੀ, ਮਰਜ਼ੀ ਨਾਲ ਕਰੇ। ਹਾਂਜੀ,
ਹਾਂਜੀ ਦੋਸਤੋ, ਵੀਡੀਓ ਨੂੰ ਪੂਰਾ ਦੇਖਣ ਲਈ ਬਹੁਤ ਬਹੁਤ ਧੰਨਵਾਦ।
ਧੰਨਵਾਦ ਜੀ ਬਹੁਤ।